ਇਹ ਦਰਖਤ ਲੱਗੇ ਹੋਏ ਨੇ। ਅੱਜ 5 ਜੂਨ 2024 ਵਾਤਾਵਰਨ ਦਿਵਸ ਮਨਾਇਆ ਜਾ ਰਿਹਾ ਪੂਰੇ ਹਿੰਦੁਸਤਾਨ ਦੇ ਵਿੱਚ, ਪਰ ਸਾਡੀ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਇਹ ਵਾਤਾਵਰਨ ਦਿਵਸ ਇਸ ਨਾਲ ਮਨਾਇਆ ਜਾ ਰਿਹਾ ਹੈ ਕਿ ਕੂੜੇ ਨੂੰ ਅੱਗ ਲਾ ਦਿਓ, ਕੂੜੇ ਦੇ ਨਾਲ ਜਿਹੜੇ ਦਰਖਤ ਲੱਗੇ ਹੋਏ ਆ ਉਹਨਾਂ ਨੂੰ ਸਾੜ ਦਿੱਤਾ ਜਾਵੇ। ਇਹ ਸਾਰਾ ਵਾਤਾਵਰਨ ਦਿਵਸ ਇਹ ਧੂੰਏਂ ਦੇ ਨਾਲ ਮਨਾਇਆ ਜਾ ਰਿਹਾ ਹੈ।
ਸਰਹਿੰਦ ਨਗਰ ਕੌਂਸਲ ਵੱਲੋਂ ਸਰਹਿੰਦ ਸ਼ਹਿਰ ਵਿੱਚ ਲਗਾਏ ਗਏ ਕੂੜੇ ਦੇ ਡੰਪ ਨੂੰ ਅੱਗ ਲੱਗ ਗਈ, ਜਿਸ ਕਾਰਨ ਆਲੇ ਦੁਆਲੇ ਧੂੰਆਂ ਫੈਲਣ ਦੇ ਕਾਰਨ ਲੋਕਾਂ ਨੇ ਰੋਸ ਪ੍ਰਗਟ ਕੀਤਾ। ਇਸ ਮੌਕੇ ਗੱਲਬਾਤ ਕਰਦੇ ਹੋਏ ਸਮਾਜ ਸੇਵੀ ਐਡਵੋਕੇਟ ਗੁਰਜੀਤ ਸਿੰਘ ਲੋਗੀ ਦਾ ਕਹਿਣਾ ਸੀ ਕਿ ਉਨ੍ਹਾਂ ਵੱਲੋਂ ਵਾਰ-ਵਾਰ ਨਗਰ ਕੌਂਸਲ ਨੂੰ ਉਸ ਦੇ ਵੱਲ ਧਿਆਨ ਦੇਣ ਲਈ ਕਿਹਾ ਗਿਆ ਹੈ, ਪਰ ਨਗਰ ਕੌਂਸਲ ਦੇ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਅੱਜ ਅੱਗ ਲੱਗਣ ਦੇ ਕਾਰਨ ਜਿੱਥੇ ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਉੱਥੇ ਹੀ ਕਈ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ। ਉਨ੍ਹਾਂ ਕਿਹਾ ਕਿ ਅੱਜ ਵਾਤਾਵਰਨ ਦਿਵਸ ਪੂਰੇ ਕੂੜੇ ਦੇ ਕਾਰਨ ਅੱਜ ਕਈ ਦਰਖਤ ਫੂਕ ਗਏ ਅਤੇ ਕਈ ਟੁੱਟ ਗਏ। ਉਨ੍ਹਾਂ ਨੇ ਕਿਹਾ ਕਿ ਜੇਕਰ ਇਸ ਕੂੜੇ ਦੇ ਡੰਪ ਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਉਨ੍ਹਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਕੌਂਸਲ ਦੇ ਖਿਲਾਫ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਜਦੋਂ ਇਸ ਸੰਬੰਧੀ ਨਗਰ ਕੌਂਸਲਰ ਦੇ ਸੈਨੇਟਰੀ ਇੰਸਪੈਕਟਰ ਮਨੋਜ ਕੁਮਾਰ ਨੇ ਕਿਹਾ ਕਿ ਕੂੜੇ ਦੇ ਡੰਪ ਦੇ ਨਾਲ ਲੱਗਦੇ ਖੇਤਾਂ ਵਿੱਚ ਅੱਗ ਲੱਗ ਗਈ ਸੀ, ਜਿਸ ਕਾਰਨ ਇਹ ਕੂੜੇ ਦੇ ਡੰਪ ਨੂੰ ਅੱਗ ਲੱਗ ਗਈ ਹੈ ਅਤੇ ਸਰਹਿੰਦ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ।
ਅਸੀਂ ਸਰਹਿੰਦ ਸ਼ਹਿਰ ਨਿਵਾਸੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅੱਜ ਅਸੀਂ ਇੱਥੇ ਖੜ੍ਹੇ ਹਾਂ ਹੰਸਲਾ ਨਦੀ ਦੇ ਕਿਨਾਰੇ। ਇਹ ਹੰਸਲਾ ਨਦੀ ਜਾ ਰਹੀ ਹੈ, ਕਿਸੇ ਟਾਈਮ ਦੇ ਵਿੱਚ ਇਹ ਹੰਸਲਾ ਨਦੀ ਹੁੰਦੀ ਸੀ। ਅੱਜ ਇਸ ਨੂੰ ਇੱਕ ਚੋਅ ਦਾ ਰੂਪ ਦਿੱਤਾ ਗਿਆ। ਉਹ ਇਸ ਕਰਕੇ ਦਿੱਤਾ ਗਿਆ ਕਿ ਜਿਹੜਾ ਇਹ ਡੰਪ ਬਣਾਇਆ ਗਿਆ, ਤੁਸੀਂ ਦੇਖੋ ਨਦੀ ਦੇ ਕਿਨਾਰੇ ਕਿਨਾਰੇ ਡੰਪ ਬਣਾ ਦਿੱਤਾ ਗਿਆ। ਗੰਦ ਸਾਰੇ ਸ਼ਹਿਰ ਦਾ, 23 ਦੇ 23 ਵਾਰਡਾਂ ਦਾ, ਯੂਨੀਵਰਸਿਟੀਆਂ ਦਾ, ਕਾਲਜਾਂ ਦਾ, ਸਾਰਿਆਂ ਦਾ ਗੰਦ ਇੱਥੇ ਆ ਕੇ ਗਿਰਦਾ। ਇੱਥੇ ਮੈਂ ਕੱਲ੍ਹ ਨਿਕਲ ਰਿਹਾ ਸੀਗਾ, ਜਦੋਂ ਮੈਂ ਨਿਕਲਿਆ ਤਾਂ ਇੱਥੇ ਦੇਖਿਆ ਕਿ ਅੱਗ ਨਾਲ ਬੁਰਾ ਹਾਲ ਹੋਇਆ ਸੀ, ਇਹ ਸਾਰੀ ਜਿੱਥੇ ਅੱਗ ਲੱਗੀ ਹੋਈ ਸੀ। ਮੈਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ, ਨਗਰ ਕੌਂਸਲ ਦੇ ਪ੍ਰਧਾਨ ਨੂੰ ਫੋਨ ਕਰ ਗਿਆ, ਉਹ ਕਹਿੰਦੇ ਵੀ ਅਸੀਂ ਫਾਇਰ ਬ੍ਰਿਗੇਡ ਭੇਜ ਦਿੰਦੇ ਹਾਂ। ਫਾਇਰ ਬ੍ਰਿਗੇਡ ਭੇਜਣ ਦਾ ਮਤਲਬ ਕੀ ਹੈ? ਜਦੋਂ ਅੱਗ ਲੱਗਣ ਦਾ ਮਤਲਬ ਨਹੀਂ ਹੈਗਾ, ਅੱਗ ਕਿਵੇਂ ਲੱਗ ਜਾਂਦੀ ਹੈ? ਮੁਲਾਜ਼ਮ ਨਗਰ ਕੌਂਸਲ ਦੇ ਨਾਲ ਬੈਠੇ ਆ ਤੇ ਫਿਰ ਵੀ ਇੱਥੇ ਅੱਗ ਲੱਗੀ ਜਾਂਦੀ ਹੈ। ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀਆਂ ਨਾਕਾਮੀਆਂ। ਇੱਥੇ ਦੇਖਿਆ ਜਾਵੇ, ਇਹ ਜਿਹੜੇ ਇਸ ਨਾਲ ਜਦੋਂ ਇਹਨਾਂ ਨੂੰ ਬੁਲਾਇਆ ਗਿਆ, ਕੱਲ੍ਹ ਵੀ ਬੁਲਾਇਆ, ਅੱਜ ਫੇਰ ਬੁਲਾਇਆ, ਅੱਜ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ। ਉਹ JCB ਲੱਗੀ ਹੋਈ ਹੈ, ਇਹ ਫਾਇਰ ਬ੍ਰਿਗੇਡ ਖੜ੍ਹੀ ਹੈ, ਇੱਕ ਫਾਇਰ ਬ੍ਰਿਗੇਡ ਪਿੱਛੇ ਆ ਰਹੀ ਹੈ। ਅੱਜ ਇਸ ਨੂੰ ਬੁਝਾਇਆ ਜਾ ਰਿਹਾ ਅੱਗ ਨੂੰ। ਇਹਦੇ ਵਿੱਚ ਦਲਦਲ ਬਣ ਜਾਣੀ ਹੈ, ਇਹ ਗੰਦ ਦੀ ਦਲਦਲ ਬਣ ਜਾਣੀ ਹੈ, ਇਹਦੇ ਵਿੱਚੋਂ ਜ਼ਹਿਰੀਲੀਆਂ ਗੈਸਾਂ ਖੁਸ਼ਬੂ ਬਣ ਕੇ, ਗੰਦ ਬਣ ਕੇ, ਗੰਦਗੀ ਨਾਲ ਗੈਸਾਂ ਉੱਡਣਗੀਆਂ, ਉਹਦਾ ਜ਼ਿੰਮੇਵਾਰ ਕੌਣ ਹੈ? ਸਭ ਨਾਲੋਂ ਵੱਡੀ ਗੱਲ ਮੈਂ ਅੱਜ ਇੱਕ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਨਾਲ ਦੀਪਕ ਜੀ, ਅੱਜ ਇਸ ਜਗ੍ਹਾ ਤੇ ਤੁਸੀਂ ਬਹੁਤ ਹੀ ਵਧੀਆ ਟਾਈਮ ਤੇ ਆਏ ਹੋ। ਮੈਂ ਇੱਥੇ ਦੱਸਣਾ ਚਾਹੁੰਦਾ ਤੁਹਾਨੂੰ, ਇਹ ਦਰਖਤ ਲੱਗੇ ਹੋਏ ਆ। ਅੱਜ 5 ਜੂਨ 2024 ਵਾਤਾਵਰਨ ਦਿਵਸ ਮਨਾਇਆ ਜਾ ਰਿਹਾ ਪੂਰੇ ਹਿੰਦੁਸਤਾਨ ਦੇ ਵਿੱਚ, ਪਰ ਸਾਡੀ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਇਹ ਵਾਤਾਵਰਨ ਦਿਵਸ ਇਸ ਨਾਲ ਮਨਾਇਆ ਜਾ ਰਿਹਾ ਹੈ ਕਿ ਕੂੜੇ ਨੂੰ ਅੱਗ ਲਾ ਦਿਓ, ਕੂੜੇ ਦੇ ਨਾਲ ਜਿਹੜੇ ਦਰਖਤ ਲੱਗੇ ਹੋਏ ਆ ਉਹਨਾਂ ਨੂੰ ਸਾੜ ਦਿੱਤਾ ਜਾਵੇ। ਇਹ ਸਾਰਾ ਵਾਤਾਵਰਨ ਦਿਵਸ ਇਹ ਧੂਏ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਜਿਹੜੇ ਦਰਖਤ ਲੱਗੇ ਹੋਏ ਆ, ਇਹ ਦਰਖਤਾਂ ਨੂੰ ਸਾੜ ਦਿੱਤਾ ਗਿਆ, ਇਹਨਾਂ ਦਾ ਕਤਲ ਕਰ ਦਿੱਤਾ ਗਿਆ, ਇਹਨਾਂ ਦੇ ਜ਼ਿੰਮੇਵਾਰ ਕੌਣ? ਮੈਂ ਸਿਰਫ ਅਧਿਕਾਰੀਆਂ ਤੋਂ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਇਹ ਜਿਹੇ ਅਪਰਾਧ ਜਿਹੜੇ ਨਾ ਕੀਤੇ ਜਾਣ ਤਾਂ ਸਾਨੂੰ ਸ਼ਹਿਰ ਵਾਸੀਆਂ ਨੂੰ ਬਚਾਇਆ ਜਾ ਸਕਦਾ ਹੈ। ਧੰਨਵਾਦ।
ਸੈਨੇਟਰੀ ਇੰਸਪੈਕਟਰ, ਨਗਰ ਕੌਂਸਲ ਸਰਹਿੰਦ ਫਤਿਹਗੜ੍ਹ ਸਾਹਿਬ।
ਸਰ, ਇੱਥੇ ਅੱਗ ਲਗਾਈ ਗਈ ਹੈ, ਕੀ ਮਾਮਲਾ, ਕਿਵੇਂ ਲੱਗੀ ਹੈ?
ਇਹ ਸਰ ਜਿਨ੍ਹਾਂ ਨੇ ਅੱਗ ਲਗਾਈ ਹੈ, ਨਾਲ ਵਾਲੇ ਖੇਤ ਵਾਲੇ ਨੇ, ਤੇ ਪਹਿਲਾਂ ਵੀ ਇਹ ਕਈ ਵਾਰ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸਾਡੇ ਵੱਲੋਂ ਲੱਗੇ ਹੋਏ ਆ ਲਗਾਤਾਰ ਅੱਗ ਬੁਝਾਉਣ ਵਾਸਤੇ। ਆ ਪਿੱਛੇ ਤੁਸੀਂ ਦਿਖਾ ਸਕਦੇ ਹੋ, ਆਹ ਸਾਈਡ, ਸਾਰੀ ਸਾਈਡ ਤੇ ਅੱਗ ਲੱਗੀ ਹੋਈ ਸੀਗੀ ਤੇ ਕਾਫੀ ਹੱਦ ਤੱਕ ਬੁਝਾਤੀ ਅਸੀਂ ਤੇ ਕੋਸ਼ਿਸ਼ ਕਰ ਰਹੇ ਹਾਂ ਜੀ, ਸ਼ਾਮ ਤੱਕ ਮੈਨੂੰ ਲੱਗਦਾ ਇਹ ਆਪਾਂ ਪੂਰੀ ਬੁਝਾ ਦਾਂਗੇ।
ਤੇ ਕਾਰਵਾਈ ਵੀ ਅਮਲ 'ਚ ਲਿਆਂਦੀ ਜਾਏਗੀ ਜਿਵੇਂ ਖੇਤਾਂ ਦੇ ਤੁਸੀਂ ਦੱਸ।
ਬਿਲਕੁਲ ਬਿਲਕੁਲ, ਨਾਲ ਦੇ ਜਿਹੜੇ ਖੇਤ ਨੇ ਜੀ, ਇਹੀ ਜਿਹੜੇ ਬੰਦੇ ਆ ਆਪਣੀ ਫਸਲਾਂ ਨੂੰ ਅੱਗ ਲਾਉਣ ਕਰਕੇ ਇੱਧਰ ਅੱਗ ਆ ਜਾਂਦੀ ਹੈ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਭ ਨੂੰ ਰਿਕੁਐਸਟ ਕਰਨਾ ਚਾਹੁੰਦਾ ਵੀ ਕਿਉਂਕਿ ਪੋਲੂਸ਼ਨ ਬਹੁਤ ਜ਼ਿਆਦਾ ਹੈ, ਵੀ ਖੇਤਾਂ 'ਚ ਅੱਗ ਨਾ ਲਾਈ ਜਾਏ। ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਤਾਂ ਬਸ, thank you ਜੀ।